ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗਿਆਰਾਂ ਗਾਵਾਂ ਦੀ ਵੀਡੀਓ ਲੈ ਕੇ ਆਏ ਆ, ਤਿੰਨ ਤਾਜ਼ੀਆਂ ਸੂਈਆਂ ਤੇ ਅੱਠ ਗੱਭਣ ਨੇ। ਆਜੋ ਪੁੱਛਦੇ ਆ ਬਾਈ ਤੋਂ ਡਿਟੇਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ ਜੀ ਆਪਣਾ।
ਨਾਮ ਨਿਰਮਲ ਸਿੰਘ ਜੀ।
ਠੀਕ ਆ ਬਾਈ।
ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਜੀ।
ਨੇੜੇ ਪਿੰਡ ਕਿਹੜਾ ਰਹਿੰਦਾ?
ਨੇੜੇ ਦਾ ਸਲਾਪੁਰਾ ਹੈਗਾ ਜੀ, ਇੱਧਰ ਭਗਤਾ ਭਾਈ ਕਾ ਰਾਮਪੁਰਾ ਫੂਲ ਵਿਚਾਲੇ ਜਾਂਦਾ ਜੀ।
ਠੀਕ ਆ ਬਾਈ, ਮੋਬਾਈਲ ਨੰਬਰ ਬੋਲ ਦਿਓ।
ਫੋਨ ਨੰਬਰ ਹੈ ਚੁਰਾਨਵੇਂ ਛੇ ਅਠੱਤੀ ਬਿਆਲੀ ਅੱਠ ਇਕਵੰਜਾ ਜੀ। ਦੂਜਾ ਹੈਗਾ ਸੱਤਰ ਅਠੱਤਰ ਵੀਹ ਛੇ ਸੌ ਪੰਜ ਜੀ।
ਠੀਕ ਆ ਬਾਈ। ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਵੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਆ ਬਾਈ?
ਇਹ ਪਹਿਲਾ ਸੂਆ ਸੂਈ ਹੈ ਜੀ ਪਲੂਣ।
ਕਦੋਂ ਸੂਈ ਆ ਵੀਰੇ?
ਇਹ ਸਵੇਰੇ ਸੂਈ ਹੈ ਜੀ ਚਾਰ ਚਾਰ ਕੁ ਵਜੇ।
ਠੀਕ ਆ ਬਾਈ, ਬੱਚਾ ਕੀ ਦਿੱਤਾ?
ਬੱਚਾ ਦਿੱਤਾ ਜੀ।
ਠੀਕ ਆ ਬਾਈ, ਬੱਚਾ ਬੱਸਾ ਦਿੱਤਾ।
ਹਾਂਜੀ, ਬੱਚਾ ਦੇ ਗਈ ਜੀ ਕਿਤੇ, ਬੱਚੀ ਦੀ ਤਾਂ ਬਾਹਲੀ ਚੰਗੀ।
ਹਾਂ, ਬੱਸੀ ਹੁੰਦੀ ਤਾਂ ਬਾਹਲੀ ਚੰਗੀ ਸੀ।
ਹਾਂਜੀ,
ਕਿੰਨਾ ਕੁ ਬੋਲਾ ਕੱਢਿਆ ਬਾਈ?
ਹਾਲੇ ਤਾਂ ਚਾਰ ਕੁ ਲੀਟਰ ਕੱਢਿਆ ਸੀ ਬਾਈ ਕਿਰਾਂ, ਹਾਲੇ ਤਾਂ ਪਹਿਲਾਂ ਨਾ ਹੈਗਾ।
ਠੀਕ ਆ ਬਾਈ, ਥਣ ਬਹੁਤ ਚੰਗਾ ਯਾਰ ਹਨਾ।
ਹਾਂ, ਥਣ ਖੁਣ ਬਹੁਤ ਚੰਗਾ, ਬਾਹਲੀ ਚੰਗੀ ਹੈ ਜੀ ਬੈੜ।
ਹੂੰ, ਚਾਰੇ ਥਣ ਨਿਖੜਵੇਂ ਆ ਤੇ ਪੂਰੇ ਗੈਪ ਤੇ ਆ, ਬਾਕੀ ਮੱਝਾਂ ਵਰਗਾ ਥਣ ਲੱਗਿਆ ਵਾ ਹਨਾ।
ਹਾਂਜੀ, ਮੱਝਾਂ ਵਰਗਾ ਮੋਟਾ ਥਣਾ ਜੀ, ਇੱਧਰ ਦਿਖਾ ਦਿਓ ਜੀ।
ਹੂੰ, ਸਹੀ ਗੱਲ ਆ।
ਉਧਰ
ਖੋਲ ਲਓ ਬਾਈ, ਕੋਈ ਗੱਲ ਨੀ, ਤੋਰ ਕੇ ਦਿਖਾ ਦੋ ਮੈਨੂੰ।
ਆ ਜਾ
ਤੋਰਾ ਤਾਰਾ ਚੰਗਾ, ਬਾਕੀ ਕੱਦ ਵੱਡ ਵੀ ਚੰਗਾ ਹੈਗਾ। ਕਿੰਨਾ ਕੁ ਦੁੱਧ ਪਾ ਦੂ ਬਾਈ?
ਬਈ। ਇਹ ਤੋਂ ਉਮੀਦ ਆਪਾਂ ਨੂੰ ਵੀਹ ਲੀਟਰ ਦੀ ਆ, ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ।
ਠੀਕ ਆ,
ਬਾਕੀ ਸਮਾਈ ਹੈਗਾ ਅਗਲੇ ਦੀ, ਹੁਣ ਆਪਾਂ ਕਹੀ ਜਾ ਕੇ ਅਗਲਾ ਸਾਂਭੇ ਨਾ।
ਇਹ ਤਾਂ ਗੱਲ ਪਹਿਲਾਂ ਕੀ।
ਜਾਣੀ ਜਾਤ ਬਰੀਡ ਪੂਰੀ ਹੈ ਜੀ ਵੈੜ ਦੀ, ਜਾਨ ਆ ਸੰਭੀ ਵੀ ਪੂਰੀ ਆ, ਪੂਰੀ ਸੰਭੀ ਪਲੀ ਆ।
ਹਾਂ, ਜਾਤ ਬਰੀਡ ਫੁੱਲ ਆ, ਕੰਨ ਕੁੰਨ ਛੋਟਾ ਛੋਟਾ ਕੰਨ ਹੈਗਾ, ਬਾਕੀ ਸਮੀ ਪਲੀ ਪੂਰੀ। ਹਾਂ, ਕਿਸੇ ਪਾਸੇ ਤੋਂ ਲਿੱਸੀ ਨਹੀਂ। ਕੀ ਮੁੱਲ ਰਹੂਗਾ ਜਾਇਜ਼ ਜਾਈ ਇਹਦਾ?
ਬਾਈ ਜੀ ਮੁੱਲ ਅੱਗੇ ਵੀ ਆਪਣੇ ਜਾਇਜ਼ ਹੀ ਹੁੰਦੇ, ਆਪਾਂ ਵਾਧਾ ਘਾਟਾ ਕੋਈ ਨਹੀਂ ਕਰਨਾ, ਸੌ ਛੱਪੇ ਵਾਲਾ ਮਾਨ ਤਾਨ ਹੋਊਗਾ।
ਠੀਕ ਆ ਬਾਈ, ਠੀਕ ਆ,
ਜਿਹਨੂੰ ਆਪਣਾ ਮੰਨ ਲਾ ਕਿ ਰੇਟ ਜਾਇਜ਼ ਲੱਗੂ ਉਹੀ ਬੰਦਾ ਫੋਨ ਲਾਵੇ।
ਠੀਕ ਆ।
ਤੇ ਚੌਂਹਠ ਹਜ਼ਾਰ ਦੀ ਬੱਚੀ ਦੇਵਾਂਗੇ ਜੀ।
ਚੌਂਹਠ ਹਜ਼ਾਰ ਦੀ ਬੱਸੀ ਬਾਈ ਕਹਿੰਦਾ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜੂ।
ਹਾਂਜੀ, ਮਾਨ ਤਾਨ ਛੋਟ ਛੱਪਾ ਕਰ ਲਾਂਗੇ ਜੀ, ਕੋਈ ਨਹੀਂ।
ਠੀਕ ਆ ਬਾਈ, ਬਾਈ ਕਹਿੰਦਾ ਛੋਟ।
ਕੋਈ ਸੌਦੇਬਾਜ਼ੀ ਵਾਲਾ ਸੌਦੇਬਾਜ਼ੀ ਵਾਲਾ ਮੁੱਲ ਨਹੀਂ ਐਵੇਂ ਮੁੜ ਕੇ ਵਾਲਾ ਕਹੀ ਜਾਂਦਾ ਰਹਿੰਦਾ।
ਠੀਕ ਆ ਬਾਈ,
ਜਿਹਨੂੰ ਆਪਣਾ ਰੇਟ ਚੰਗਾ ਲੱਗੂ ਉਹੀ ਫੋਨ ਲਾਵੇ ਜੀ, ਕੋਈ ਚੱਕਰ ਨਹੀਂ ਆਪਾਂ ਨੂੰ।
ਸਹੀ ਗੱਲ ਆ ਬਾਈ ਦੀ। ਬਾਈ ਕਹਿੰਦਾ ਜਿਹਨੂੰ ਰੇਟ ਚੰਗਾ ਲੱਗੂ ਉਹੀ ਫੋਨ ਲਾਵੇ ਬਾਈ।
ਹਾਂ, ਆਪਣੇ ਰੇਟ ਪਹਿਲਾਂ ਹੀ ਜਾਇਜ਼ ਹੁੰਦਾ, ਅਗਲਾ ਫੇਰ ਕਹਿਣ ਲੱਗ ਜਾਂਦਾ ਜੀ ਐ ਨਹੀਂ ਆਇਆ।
ਹੂੰ, ਠੀਕ ਆ ਬਾਈ, ਮੰਗ ਲਏ ਬਾਈ, ਸਹੀ ਗੱਲ ਆ, ਬੈੜ ਚੰਗੀ ਆ।
ਹੁਣ ਬੈਠਦਾ ਸੀ ਆਪਾਂ ਪਝੱਤਰ ਹਜ਼ਾਰ ਮੰਗ ਲਈ। ਬੈਠੇ ਸਫਾਈ ਦੇਖੋ ਜੀ, ਇੱਧਰ ਦਿਖਾਓ ਆ ਕੱਲਾ ਕੱਲਾ ਥਾਣਾ ਭਾਣਾ, ਦੂਜੇ ਸੂਏ ਵਰਗਾ ਲੱਗਾ ਮੋਟਾ।
ਸਫਾਈ ਤਾਂ ਬਾਈ ਬਿਲਕੁਲ। ਹਾਂ, ਦੂਜੇ ਸੂਏ ਲੱਗਦੀ ਨਹੀਂ ਬੈੜ ਵੀ, ਪਹਿਲਾ ਸੂਆ ਸੂਈ ਵੀ ਆ ਬਾਈ, ਅਗਲਾ ਕਹੂਗਾ ਦੂਜਾ ਸੂਆ ਸੂਈ ਵਾ।
ਦੇਖ ਦੇਖ ਪੂਰੀ ਠੰਡੀ ਆ, ਤੁਹਾਨੂੰ ਬੱਚਾ ਲਾ ਕੇ ਦਿਖਾ ਦਿੰਦੇ, ਕੋਈ ਐ ਨਹੀਂ ਗੱਲ, ਕੋਈ ਹਿੱਲ ਚੁੱਲ ਵਾਲਾ ਕੰਮ ਨਹੀਂ, ਔਲ ਸ਼ੌਲ ਕੁਛ ਨਹੀਂ।
ਠੀਕ ਆ ਬਾਈ। ਬਾਕੀ ਬਾਈ ਬੱਚਾ ਲਾ ਕੇ ਬਾਈ ਕਹਿੰਦਾ ਧਾਰਾ ਮਰਾ ਦਿੰਦੇ ਆ। ਠੰਡੀ ਸੀਲ ਦੀ ਗੱਲ ਮੇਨ ਆ। ਪਸਮਾ ਦੇਖੋ ਬਹੁਤ ਚੰਗਾ ਕਰਿਆ ਹਨਾ।
ਬਾਹਲਾ ਚੰਗਾ ਜੀ ਚੋ ਥਣ ਥੁਣ ਦੀ
ਹਾਂ, ਬਾਕੀ ਚੋਣ ਬਾਈ ਪੋਲਾ ਹੋਣਾ ਬਹੁਤ ਧਾਰ।
ਬਾਹਲਾ ਚੰਗਾ ਜੀ। ਹਮ ਦਿਖਾਉਣੀ ਇੱਕ ਮਿੰਟ ਆ ਫੜੀ ਬੱਚਾ।
ਹਾਂ ਠੀਕ ਆ ਬਾਈ, ਬਾਈ ਆਪਾਂ ਨੂੰ ਤਾਂ
ਥਣ ਦੇਖੋ ਜੀ ਲੱਗਿਆ, ਦੇਖੋ ਥਣ।
ਸਹੀ ਗੱਲ ਆ ਬਾਈ, ਥਾਣ ਬਹੁਤ ਚੰਗਾ ਯਾਰ ਹਨਾ।
ਹਾਂ ਆਹ ਚਵਾਈ ਦੇਖੋ ਜੀ,
ਬਾਈ ਚਵਾਈ ਬਹੁਤ ਚੰਗੀ ਆ ਹਨਾ।
ਮੈਂ ਕਿਹਾ ਬਾਹਲੀ ਚੰਗੀ ਚਵਾਈ ਜੀ। ਲੈ
ਹੂੰ, ਆ ਧਾਰਾਂ ਹਜੇ ਥੋੜੀਆਂ ਧਾਰਾਂ ਮਾਰੀਆਂ, ਦੁੱਧ ਦੇਖੋ ਕਿੰਨਾ ਕਰਤਾ ਥੱਲੇ।
ਆਹ ਮਗਰਲੇ ਥਣਾਂ ਦੀ ਦੇਖ ਲਓ ਚਵਾਈ,
ਹਾਂ ਬਾਈ, ਮਗਰਲੇ ਥਣੇ ਚਵਾਈ ਇੱਕੋ ਜਿਹੀ ਆ, ਕੋਈ ਭੂਰ ਸਰਲਾ ਨੀ ਗਾ ਕਿਸੇ ਵੀ ਥਣ ਚ।
ਨਾ ਹੀ ਕੋਈ ਔਲ ਸ਼ੌਲ, ਕੋਈ ਪੂਰੇ ਸੇਫ ਠੰਡੀ।
ਹੂੰ, ਪਸਮਾ ਦੇਖੋ ਬਹੁਤ ਚੰਗਾ ਪਸਮਾ ਕਰਿਆ ਵਾ।
ਹਾਂਜੀ,
ਮਗਰ ਦੀ ਚੈੱਕ ਕਰ ਲਓ ਪਿੱਛੇ ਦੀ, ਆਰਡਰ ਬਹੁਤ ਕਮਾਲ ਦਾ ਤਿਆਰ ਕਰਿਆ ਹੋਇਆ। ਬਾਕੀ ਥਣ ਗੁਲਾਬੀ ਥਣ ਹੈਗਾ।
ਪੂਰਾ ਇੱਕ ਨੰਬਰ ਆ ਜੀ, ਫੀਟਿੰਗ ਵਾਲਾ ਆਰਡਰ ਆ, ਕੋਈ ਐ ਨਹੀਂ ਗੱਲ ਵੀ ਟੁੱਟਣਾ ਟੁੱਟਣਾ।
ਠੀਕ ਆ ਬਾਈ। ਅੱਗੇ ਬਾਈ ਦੋ ਨੰਬਰ, ਇਹ ਕਿਹੜਾ ਸੂਆ ਸੂਈ ਆ?
ਇਹ ਵੀ ਪਹਿਲਾਂ ਸੂਈ ਸੂਈ ਬਾਈ,
ਇਹ ਕਦੋਂ ਸੂਈ ਆ ਬਾਈ?
ਇਹ ਵੀ ਸਵੇਰੇ ਸੂਈ ਹੈ ਜੀ ਅੱਜ।
ਠੀਕ ਆ ਬਾਈ। ਬੱਚਾ ਕੀ ਦਿੱਤਾ?
ਹਾਂਜੀ, ਇਹਨੇ ਬ- ਬੱਚੀ ਦਿੱਤੀ ਇਹਨੇ।
ਬੱਸੀ ਬਹੁਤ ਚੰਗੀ ਦਿੱਤੀ ਆ ਹਨਾ, ਛੋਟਾ ਛੋਟਾ ਕੰਨ, ਬਹੁਤ ਚੰਗੀ ਬਰੀਡ ਦੀ ਬੱਸੀ ਦਿੱਤੀ ਆ।
ਹਾਂਜੀ, ਬੱਚੀ ਚੰਗੀ ਹੈ। ਹਾਂਜੀ
ਮੂਹਰੇ ਨਾਲ ਹੀ ਮਾਂ ਦੇ ਨਾਲ ਹੀ ਬੱਸੀ ਤਿਆਰ ਹੋ ਜਾਣਾ ਮੂਹਰੇ ਚੰਗੀ ਤਰ੍ਹਾਂ ਦੁੱਧ ਦਾ ਤੇ ਪਲ ਕੇ।
ਹਾਂਜੀ।
ਕਿੰਨਾ ਕੁ ਬੋਲਾ ਕੱਢਿਆ ਬਾਈ ਇਹਦੇ?
ਇਹਦਾ ਬੋਲਾ ਮੰਨ ਕੇ ਚਲੋ ਵੀ ਤਿੰਨ ਕੁ ਲੀਟਰ ਕੱਢਿਆ ਪੱਕੇ ਨਾਲ ਤਾਂ, ਹਲੇ ਬੱਚਾ ਚੰਗਾਤਾ ਹਲੇ ਬੋਲਾ ਮੰਨ ਕੇ ਇਹਦਾ ਗਾੜਾ ਜਿਹਾ ਮਤਲਬ ਵੀ ਥੋੜਾ ਸੀ ਬੋਲਾ, ਤਾਂ ਕਰਕੇ ਜਿਵੇਂ ਹਾਂ ਉਹ ਕੱਢਤਾ ਸੀ ਸਾਰਾ ਇਹ ਵਿੱਚ ਕਿੰਨਾ ਚੱਲ ਪੈਂਦਾ, ਜੇ ਆਪਾਂ ਨਹੀਂ ਕੱਢਦੇ ਫਿਰ ਚੱਲਦਾ ਨਹੀਂ।
ਠੀਕ ਆ, ਥੋੜਾ ਹੀ ਬੋਲਾ। ਠੀਕ ਆ। ਕਿੰਨਾ ਕੁ ਦੁੱਧ ਕੱਢ ਦੂ ਬਾਈ?
ਦੁੱਧ ਕੱਢ ਦੂ ਜੀ ਪੰਦਰਾਂ ਸੋਲਾਂ ਲੀਟਰ।
ਠੀਕ ਆ, ਪੰਦਰਾਂ ਸੋਲਾਂ ਲੀਟਰ ਦੁੱਧ ਕੱਢ ਦੂ ਬਾਈ।
ਜਾਂ ਹਾਂ, ਜਾਤ ਬਰੀਡ ਹੈਗਾ ਬੈੜ ਦੀ, ਬਰੀਕਿੰਗ ਵਾਲੀ ਬੈੜ ਆ। ਜਾ ਪੁੱਤ।
ਬਰੀਕੀ ਵਾਲੀ ਵੈੜ ਆ, ਹਾਂ ਸਹੀ ਗੱਲ ਆ ਬਾਈ।
ਹੂੰ
ਬਾਕੀ ਥਣ ਬਹੁਤ ਚੰਗਾ ਹਨਾ, ਬਾਕੀ ਫੇਸ ਕੁਆਲਿਟੀ ਬਹੁਤ ਚੰਗੀ ਆ, ਬੋਦੀ ਬਾਦੀ ਦੀ ਵੈੜ ਚੰਗੀ ਹੈਗੀ।
ਹਾਂਜੀ, ਆ ਪੁੱਤ।
ਇਹਦਾ ਮੁੱਲ ਬਾਈ ਦੇਣ ਲੈਣ ਦਾ ਜਾਇਜ਼ ਰੇਟ ਕੀ ਆ?
ਬਈ ਇਹ ਪਚਵੰਜਾ ਹਜ਼ਾਰ ਦੀ ਬੈੜ ਦੇ ਦਾਂਗੇ।
ਪਚਵੰਜਾ ਹਜ਼ਾਰ ਦੀ ਵੈੜ ਦੇ ਦਾਂਗੇ ਬਾਈ ਕਹਿੰਦਾ, ਮਾਨ ਤਾਨ ਹੋ ਜੂ ਬਾਈ।
ਹਾਂ, ਮਾਂ ਤਾਂ ਬਸ ਕੋਨਾ ਕੁ ਕਰ ਲਾਂਗੇ ਛੋਟ ਛੱਪੇ ਵਾਲਾ।
ਠੀਕ ਆ ਬਾਈ। ਇਹ
ਤੇ ਬਾਕੀ ਇਹਦਾ ਸੀਲ ਠੰਡੀ ਇਹ ਵੀ ਪੂਰੀ ਆ, ਕੋਈ ਚੱਕਰ ਨਹੀਂ, ਸ਼ੱਕਾ ਹੀ ਬਹਿ ਜਾ, ਕੋਈ ਦਿੱਕਤ ਨਹੀਂ, ਜਾਂ ਕੋਈ ਬਿਨਾਂ ਬੱਚੇ ਬਹਿ ਜਾ।
ਠੀਕ ਆ ਬਾਈ। ਥਣ ਚਾਰੇ ਥਣ ਨਿਖੜਵੇਂ ਆ ਪੂਰੇ ਗਾਇਬ ਤੇ ਆ ਬਸ, ਜਮਾ ਨਹੀਂ ਕਰਿਆ ਨਾ ਬੱਚੇ ਦਾ ਕਰਦੀ ਆ ਜਮਾ, ਕੋਈ ਵਾਸਤੇ ਨਹੀਂ, ਬੱਚਾ ਵੀ ਨਹੀਂ ਲਾਇਆ ਬਾਈ ਨੇ।
ਹਾਂ, ਐਂ ਬਹਿ ਜਾ, ਕੋਈ ਚੱਕਰ ਨਹੀਂ ਹੈ। ਪਹਿਲਣ ਹੈਗਾ, ਬੱਚਾ ਵੀ ਨਹੀਂ ਲਾਇਆ ਆਪਾਂ, ਲੈ ਚਵਾਈ ਚਬੂਈ ਲੈ
ਧਾਰ ਇਹਦੀ ਵੀ ਬਹੁਤ ਪੋਲੀ ਆ ਬਾਈ ਹਨਾ।
ਪੂਰੀ ਸਵਾਈ ਇੱਕ ਨੰਬਰ ਚਵਾਈ ਇਹਦੀ ਹੈ ਜੀ।
ਬਾਕੀ ਪੂਰੀ ਬਿੱਥੀ ਤੇ ਥਣ ਲੱਗਿਆ ਵਾ।
ਹਾਂ, ਕੁਛ ਨਹੀਂ ਕਹਿੰਦੀ ਜੀ, ਪੂਰੀ ਠੰਡੀ, ਪੂਰਾ ਪਿੱਛੇ ਤੋਂ ਲੇਵਾ ਪੂਰਾ ਸਾਫ ਸੁਥਰਾ ਗਿਆ, ਨਹੀਂ ਗੱਲ ਕੋਈ।
ਠੀਕ ਆ ਬਾਈ। ਸਿਆਣਾ ਬਾਈ, ਬਰੀਕ ਨਾੜਾਂ ਬਾਕੀ ਆਰਡਰ ਤੇ। ਹੂੰ ਸਹੀ ਗੱਲ ਆ, ਬਰੀਕ ਨਾੜਾਂ ਵਾਲਾ ਆਰਡਰ ਹੈਗਾ, ਮੂਹਰੋਂ ਚੈੱਕ ਕਰ ਲਓ ਬਰੀਕ ਨਾੜ।
ਇਹਦਾ ਜੇ ਪੰਜ ਸੱਤ ਦਿਨ ਦੁੱਧ ਤੇ ਆ ਗਈ, ਲੇਵਾ ਦੁੱਗਣਾ ਕਰਦੀ ਜੀ।
ਹਾਂ ਬਾਈ, ਬਾਕੀ ਹਜੇ ਇਹਨੂੰ ਖੁਰਾਕ ਜਦੋਂ ਪੈਣ ਲੱਗ ਗਈ ਦੁੱਧ ਤੇ ਹੋਰ ਆ ਜਾਣਾ ਇਹਨੇ।
ਹਾਂਜੀ, ਬਾਕੀ ਬੱਚੀ ਚੰਗੀ ਹੈ ਜੀ ਪਾਲਣ ਨੂੰ।
ਹਾਂ, ਬੱਸੀ ਬਹੁਤ ਚੰਗੀ ਆ ਪਾਲਣ ਨੂੰ।
ਹਾਂਜੀ
ਅੱਗੇ ਬਾਈ ਤਿੰਨ ਨੰਬਰ, ਇਹ ਕਿਹੜਾ ਸੂਆ ਸੂਈ ਆ?
ਹਾਂ, ਇਹ ਵੀ ਤਾਜੀ ਸੂਈ ਜੀ, ਇਹ ਪਹਿਲਾ ਸੂਈ ਸੂਈ ਬਾਈ।
ਅੱਛਾ, ਇਹ ਵੀ ਪਹਿਲਾਂ ਸੂਈ ਸੂਈ ਆ ਬਾਈ।
ਹਾਂ, ਇਹ ਮੈਂ ਕ੍ਰਾਸ ਕ੍ਰਾਸ ਬਰੀਡ ਚ ਬੜਾ ਚੰਗਾ ਖਾਣਾ ਜੀ।
ਥਣ ਇਹਦਾ ਬੜਾ ਕਮਾਲ ਦਾ ਬਾਈ ਹਨਾ। ਹੂੰ ਬਾਕੀ ਗਰਮੀ ਗੁਰਮੀ ਨਹੀਂ ਮੰਨਦੀ, ਕ੍ਰਾਸ ਬਰੀਡ ਆ ਗਈ।
ਹਾਂ ਜੀ ਹਾਂ ਜੀ, ਇਹਨੇ ਘਰ ਦੁੱਧ ਹੁੰਦਾ ਨਹੀਂ ਆ, ਦੁੱਧ ਵੀ ਚੰਗਾ ਹੋਊ ਤਾਂ।
ਹੂੰ ਥਣ ਚੈੱਕ ਕਰ ਲਓ ਨੇੜੇ ਤੋਂ, ਬਹੁਤ ਚੰਗਾ ਥਣ ਆ, ਚਾਰੇ ਥਣ ਪੂਰੇ ਗਾਇਬ ਤੇ ਆ।
ਫੜ ਜਾ ਪੁੱਤ, ਫੜ ਜਾ।
ਬਾਕੀ ਤੋਰਾ ਦਾਰਾ ਕਰਮ ਵਾਲੀ ਦਾ ਚੰਗਾ, ਬਾਕੀ ਪੱਧਰ ਪੁੱਧਰ ਬਹੁਤ ਆ। ਕਿੰਨਾ ਕੁ ਦੁੱਧ ਦੇ ਦੂ ਬਾਈ ਸੇਵਾ ਨਾਲ?
ਬਾਈ ਜੀ ਇਹਦੀ ਆਪਾਂ ਨੂੰ ਸਤਾਰਾਂ ਅਠਾਰਾਂ ਲੀਟਰ ਦੀ ਉਮੀਦ ਹੈਗੀ, ਅਗਲਾ ਆਪਦੀ ਸਮਝ ਨਾਲ ਜੋ ਮਰਜ਼ੀ ਸਮਝ ਕੇ ਲੈ ਜੇ।
ਠੀਕ ਆ ਬਾਈ, ਠੀਕ ਆ ਬਾਈ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਦੁੱਧ ਦੀ ਉਮੀਦ ਹੈਗੀ ਆ, ਬਾਕੀ ਅਗਲਾ ਜੋ ਸਮਝ ਕੇ ਲੈਣੀ ਚਾਹੁੰਦਾ ਉਹ ਲੈ ਸਕਦਾ।
ਜੋ ਹਜ਼ਾਰ।
ਬਾਕੀ ਸੇਵਾ ਦਾ ਮੁੱਲ ਆ, ਸੇਵਾ ਨਾਲ ਬੱਸੀ ਦੁੱਧ ਕੱਢ ਦੂ ਬਾਈ।
ਹਾਂ,
ਬਾਕੀ ਫੈਟ ਫੂਟ ਵੀ ਚੰਗੀ ਆਉਂਦੀ ਹੈਗੀ ਇਹਨਾਂ ਦੀ। ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਹਲੋ, ਇਹ ਵੀ ਪਚਵੰਜਾ ਹਜ਼ਾਰ ਦੀ ਦੇਣੀ ਹੈ ਜੀ ਬਸ, ਇਹਦਾ ਮੁੱਲ ਭਾਵੇਂ ਕੋਈ ਸੱਠ ਕਰਾ ਲੇ।
ਠੀਕ ਆ ਬਾਈ। ਬੱਚਾ ਇਹਨੇ ਕੀ ਦਿੱਤਾ?
ਇਹਦੀ ਬੱਚੀ ਹੈ ਜੀ।
ਜਰਸੀ ਬੱਸੀ ਦਿੱਤੀ ਆ ਹਨਾ, ਬੱਸੀ ਵੀ ਬਹੁਤ ਚੰਗੀ ਆ।
ਹਾਂਜੀ, ਬੱਚੀ ਹੈ ਜੀ ਇਹਦੀ ਵੀ। ਬਾਕੀ ਆਹ ਧਾਰਾਂ ਧੂਰਾਂ ਦਿਖਾ ਦੇਣੇ ਅਗਲੇ ਦੇ ਵਹਿਮ ਹੁੰਦਾ ਸੀ ਪਹਿਲਣਾ ਖਣੀ ਦੀ।
ਠੀਕ ਆ ਬਾਈ।
ਦੇਖੋ ਜੀ ਥਣ ਥੁਣ ਦੇਖੋ, ਐ ਬਾਹਲਾ ਚੰਗਾ ਥਣ ਲੱਗਿਆ ਜੀ।
ਪਸਮਾ ਬਹੁਤ ਚੰਗਾ ਕਰਿਆ ਬਾਈ ਹਨਾ, ਬਹੁਤ ਚੰਗਾ ਪਸਮਾ ਕਰਿਆ ਬੱਸੀ ਨੇ।
ਲੈ ਬੱਚਾ ਫੜੀਏ। ਹਾਂ ਦੇਖੋ ਜੀ,
ਥਣ ਦਾ ਐ ਕੱਢਿਆ ਗਿਆ ਜਿਵੇਂ ਦੂਜੇ ਤੀਜੇ ਸੂਏ ਬੈੜ ਹੋਵੇ, ਥਣ ਬਹੁਤ ਚੰਗਾ।
ਬਾਹਲਾ ਚੰਗਾ ਥਣ ਹੈ ਜੀ। ਬਾਕੀ ਤੁਸੀਂ ਕੱਲਾ ਚੰਗ ਥਣ ਨਹੀਂ ਚੰਗਾ, ਚੋਣ ਵੀ ਦੇਖੋ ਜੀ, ਬਾਹਲਾ ਚੰਗਾ ਚੋਣ ਲੱਗਾ, ਮੋਟਾ ਮੋਟਾ।
ਸਹੀ ਗੱਲ ਆ ਬਾਈ, ਚੋਣ ਬਹੁਤ ਚੰਗਾ ਲੱਗਿਆ ਯਾਰ ਹਨਾ।
ਲਓ ਜੀ,
ਹੂੰ ਬਹੁਤ ਚੰਗਾ ਚੋਣ ਆ।
ਗਰਨ ਗਰਨ ਧਾਰ ਨਿਬੜਦੀ ਐ ਨਹੀਂ ਵੀ ਹੌਲੀ ਹੌਲੀ ਨਿਬੜੂਗੀ।
ਆਹ ਮਗਰਲੇ ਥਣਾਂ ਦੀ ਦੇਖ ਲਓ ਜੀ। ਲਓ ਜੀ,
ਠੀਕ ਆ ਬਾਈ, ਬਹੁਤ ਚੰਗਾ ਚੋਣ ਲੱਗਾ, ਸਹੀ ਗੱਲ ਆ ਬਾਈ ਦੀ।
ਪੂਰੀ ਠੰਡੀ ਸੀਲ ਹੈ, ਚੋਣ ਚਾਣ ਇੱਕ ਨੰਬਰ ਹੈ ਜੀ।
ਹੂੰ, ਠੰਡੀ ਸੀਲ ਆ ਪੂਰੀ, ਚੋਣ ਨੂੰ ਠੰਡੀ ਸੀਲ ਆ। ਬਾਕੀ ਆਰਡਰ ਦੇਖੋ, ਹਜੇ ਇਹਨੇ ਕੜ ਕੁੜ ਚੱਲਣਾ ਇਹਦਾ, ਇਹ ਤੋਂ ਬਾਅਦ ਚ ਇਹਨੇ ਆਰਡਰ ਹੋਰ ਵੀ ਵਧੀਆ ਬਣਾਉਣਾਗਾ।
ਹਾਂਜੀ ਹਾਂ,
ਨਾੜਾਂ ਨੂੜਾਂ ਬਰੀਕੀ ਚੈੱਕ ਕਰ ਲਓ, ਚਾਰੇ ਥਾਣਾ ਪੂਰੀ ਵਿੱਥੀ ਤੇ ਥਾਣਾ। ਅੱਗੇ ਬਾਈ ਚਾਰ ਨੰਬਰ।
ਇਹ ਸੂੰਦੀ ਹੈ ਜੀ ਦੂਜਾ ਸੂਆ ਬੈੜ, ਇਹਦੇ ਪੰਜ ਛੇ ਦਿਨ ਬਾਕੀ ਹੈ ਜੀ।
ਕਿੰਨੇ ਕੁ ਦਿਨ ਬਾਕੀ ਆ ਬਾਈ? ਠੀਕ ਆ ਬਾਈ।
ਹਾਂਜੀ, ਬਾਕੀ ਠੰਡੀ ਠੁੰਡੀ ਦਾ ਇਹਦਾ ਵੀ ਕੋਈ ਅੰਤ ਨਹੀਂਗਾ।
ਆਰਡਰ ਬਹੁਤ ਕਮਾਲ ਦਾ ਬਾਈ ਤਿਆਰ ਕਰਦੀ ਆਉਂਦੀ ਆ।
ਬਾਕੀ ਆਹ ਨਾੜਾਂ ਨੂੜਾਂ ਵੇਖੋ ਜੀ, ਜਿਹਨੂੰ ਪਰਖਾ ਬੰਦੇ ਨੂੰ, ਹਾਂ ਪਰਖੂ ਲਊ ਜਿਹਨੂੰ ਪਰਖ ਜਿਹਨੂੰ ਪਰਖ।
ਪਰਖ ਆ ਬਾਈ, ਪਰਖੂ ਬੰਦਾ ਹੀ ਲਊਗਾ ਕੋਈ ਜਿਹੜੇ ਨੂੰ ਪਰਖ ਆ। ਲੇਵਾ ਬਾਈ ਕਾਗਜ਼ਾਂ ਰੱਖਾ, ਲੇਵਾ ਬਾਈ ਕਾਗਜ਼ਾਂ ਵਰਗਾ ਹਨਾ।
ਬਾਹਲਾ ਬਰੀਕ ਹੈ ਜੀ। ਇੱਧਰ ਦੀ ਨਾੜਾਂ ਨੂੜਾਂ ਦਿਖਾ ਦਿਓ ਜੀ, ਥਣ ਲੇਵਾ ਇੱਕ ਨੰਬਰ ਆ ਨਾੜਾਂ ਨੂੜਾਂ।
ਨਾੜਾਂ ਬਹੁਤ ਚੰਗੀਆਂ ਬਾਈ ਨਾੜਾਂ, ਬਾਕੀ ਆਰਡਰ ਬਹੁਤ ਕਮਾਲ ਦਾ।
ਦੁੱਧ ਪਿਛਲੇ ਸੂਏ ਦਾ ਮੰਨ ਕੇ ਚੱਲ ਵੀਹ ਲੀਟਰ ਚਵਾਇਆ ਦੱਸਿਆ ਮਾਲਕਾਂ ਨੇ, ਤੇ ਇੱਥੇ ਆਪਾਂ ਨੂੰ ਵੀਹ ਤੋਂ ਬਾਹਰ ਉਮੀਦ ਆ ਕਿ ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ।
ਠੀਕ ਆ ਬਾਈ, ਸਮਝਣ ਲੈ ਕੇ ਜਾ। ਬਾਕੀ ਅਗਲੇ ਦੀ ਸੇਵਾ ਬਾਈ, ਸੇਵਾ ਦੇ ਹਿਸਾਬ ਨਾਲ ਚੱਲਣਾ।
ਚੱਲ ਹਾਂਜੀ
ਬਾਕੀ ਚੰਗੀ ਆ, ਕੱਦ ਵਿੱਡ ਚੰਗਾ ਗਾ। ਇਹ ਵੀ ਕ੍ਰਾਸ ਬਰੀਡ ਚ ਪੈਂਦੀ ਆਗੀ।
ਚੱਲ,
ਦੁੱਧ ਮੂਹਰੇ ਚੰਗਾ ਪਾ ਦਊਗੀ ਬਾਈ ਕਹਿੰਦਾ ਸੂਣ ਦੇ ਵੇਲੇ ਨੂੰ। ਬਾਕੀ ਸਿੰਘ ਜ਼ਰੂਰ ਆ ਮਾੜਾ ਮਾੜਾ ਹਨਾ ਬਾਈ ਕਰਮ ਵਾਲੇ।
ਉਹ ਤਾਂ ਫੋਟ ਜੀ ਹੈ ਜੀ, ਇੱਕ ਇੱਕ ਪਾਸੇ ਹੈ ਜੀ ਆਹ।
ਹਾਂ ਫੋਰ, ਹਾਂ ਇੱਕ ਪਾਸੇ ਆ
ਉਹ ਤਾਂ ਉਹੀ ਨਾ ਵੀ ਕਰੀ ਅਣਜਾਣ ਦਾਗ ਦਿੰਦੇ ਆ ਵੀ ਉਹ, ਹਾਂ ਉਹ ਚੀਜ਼ ਆ, ਉਹ ਨੀ ਗਾ।
ਵੀ ਉਹ, ਹਾਂ ਆ ਜਾਂਦੇ ਆ ਬਾਈ ਬੱਚੇ ਤੋਂ ਬਾਅਦ ਚ। ਠੀਕ ਆ ਬਾਈ। ਆਰਡਰ ਨੂੰ ਬਹੁਤ ਕਮਾਲ ਦਾ, ਬਾਕੀ ਹਜੇ ਕੱਚੀ ਪਈ ਆ ਬਾਈ ਦੇ ਕਹਿਣ ਦੇ ਅਨੁਸਾਰ ਪੰਜ ਛੇ ਦਿਨ ਦੀ ਕੱਚੀ ਆ।
ਕੱਚੀ ਹੈਗਾ ਪੰਜ ਛੇ ਦਿਨ ਦੀ।
ਇਹਨੇ ਆਰਡਰ ਦਿਨੋਂ ਦਿਨ ਫਰਕ ਪਾਉਂਦੇ ਤੁਰੇ ਜਾਣਾ ਇਹਨੇ।
ਹਾਂ ਤੁਹਾਨੂੰ ਬਾਹਲਾ ਚੰਗਾ ਜੀ, ਗਲਾਸਾਂ ਵਰਗੇ ਥਣ ਲੱਗੇ।
ਥਣ ਬਹੁਤ ਚੰਗਾ ਬਾਈ, ਥਣ ਤਾਂ ਚਾਰੇ ਪੂਰੇ ਗਾਇਬ ਤੇ ਆ, ਗੁਲਾਬੀ ਥਣ ਆ। ਬਾਕੀ ਗੁਲਾਬੀ ਥਣ ਦੀ ਮੰਗ ਵੀ ਬਹੁਤ ਆ।
ਹਾਂਜੀ, ਗਾਂ ਵੈਸੇ ਹੀ ਚੰਗੀ ਹੈ ਜੀ ਸਾਰੀ ਇਹ ਹੈਗਾ ਗਾਂ ਇਹ।
ਠੀਕ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼ ਇਹਦਾ?
ਇਹਦਾ ਬਾਈ ਤਰੇਹਠ ਹਜ਼ਾਰ ਰੁਪਇਆ।
ਠੀਕ ਆ ਬਾਈ, ਮਾਨ ਤਾਨ ਹੋ ਜੂ।
ਹਾਂ ਮਾਨ ਤਾਨ ਕੋਨ ਕਰ ਦਿਆਂਗੇ।
ਠੀਕ ਆ ਬਾਈ।
ਚੱਲ
ਅੱਗੇ ਬਾਈ ਪੰਜ ਨੰਬਰ।
ਇਹ ਦੂਜਾ ਸੂਆ ਸੂੰਦੀ ਹੈ ਬਾਈ ਇਹ ਵੀ। ਬਸ ਪੁੱਤ,
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਆ ਇਹਦੇ?
ਇਹਦੇ ਵੀ ਪੰਜ ਛੇ ਦਿਨ ਹੈ, ਸੱਤ ਲਊਗੀ ਇਹ।
ਠੀਕ ਆ ਬਾਈ।
ਹਾਂ ਸੱਤ ਅੱਠ ਦਿਨ ਮੰਨ ਮੰਨ ਲਓ, ਹਫ਼ਤਾ ਮੰਨ ਲਓ।
ਆਰਡਰ ਇਹਦਾ ਵੀ ਬਹੁਤ ਕਮਾਲ ਦਾ ਹਨਾ, ਥਣ ਕੱਲਾ ਕੱਲਾ।
ਹਾਂਜੀ ਬਾ ਬਰੀਕੀਆਂ ਜੀ, ਲੇਵੇ ਲੂਵੇ ਤੇ ਦੇਖੋ ਲੈ, ਨਾੜਾਂ ਨੂੜਾਂ ਦੇਖੀ, ਦੁੱਧ ਵਾਲੀਆਂ ਨਹੀਂ ਗੱਲ ਕੋਈ।
ਬਾਕੀ ਬੈੜ ਮੂੰਹ ਵੀ ਬਰੀਕੀ ਜਾ ਹਨਾ। ਹਾਂ ਸਹੀ ਗੱਲ ਆ। ਨਾੜ, ਹਾਂ ਦੁੱਧ ਵਾਲੀ ਨਾੜ, ਦੂਜਾ ਸੂਆ ਸੂੰਦੀ ਆ ਬਾਈ ਹਨਾ।
ਦੂਜਾ ਸੂਆ ਸੂੰਦੀ ਹੈਗੀ। ਹਾਂ ਪਹਿਲੇ ਸੂਏ ਦਾ ਇਹਦਾ ਮਤਲਬ ਸਤਾਰਾਂ ਅਠਾਰਾਂ ਲੀਟਰ ਦਾ ਰਿਕਾਰਡ ਹੈਗਾ।
ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ। ਠੀਕ ਆ,
ਐਤਕੀ ਜਾਣੀ ਵੀਹ ਲੀਟਰ ਦੁੱਧ ਜੇ ਬੰਦਾ ਸੇਵਾ ਵਾਲੇ ਕੋਲ ਜਾਵੇਗਾ, ਵੀਹ ਲੀਟਰ ਦੁੱਧ ਚਵਾਊਗੀ ਬੈੜ।
ਚਵਾ ਦੂ ਬਾਈ। ਹਾਂ ਵੀਹ ਲੀਟਰ ਦੁੱਧ ਬਾਈ ਕਹਿੰਦਾ ਚਵਾ ਦੂਗੀ ਜੇ ਸੇਵਾ ਵਾਲੇ ਦੇ ਘਰੇ ਵਾਗੀ।
ਹਾਂ
ਬਾਕੀ ਉਹ ਚੰਗੀ ਆ, ਕੱਦ ਵੱਡ ਵੀ ਚੰਗਾ, ਫੈਟ ਫੂਡ ਵੀ ਚੰਗੀ ਆਉਂਦੀ ਆ ਕਰਮ ਵਾਲਿਆਂ ਦੀ।
ਹਾਂਜੀ
ਉਹ ਕੱਦ ਬਹੁਤ ਆ ਬਾਈ ਹਨਾ।
ਕੱਦ ਕੁੱਦ ਬਹੁਤ ਆ ਜੀ।
ਹਾਂ ਮੋੜ ਲਓ ਬਾਈ, ਕੋਈ ਗੱਲ ਨਹੀਂ।
ਹਾਂਜੀ
ਇਹਦਾ ਕੀ ਮੁੱਲ ਆ ਬਾਈ ਜਾਇਜ਼ ਆ?
ਬਾਈ ਇਹਦੇ ਪਚਵੰਜਾ ਹਜ਼ਾਰ ਦੇ ਦਾਂਗੇ ਜੀ ਵੀ
ਇਹ ਵੀ ਪਚਵੰਜਾ ਹਜ਼ਾਰ ਦੀ। ਬਾਕੀ ਬਾਈ ਦੇ ਮੁੱਲ ਜਾਇਜ਼ ਹੀ ਹੁੰਦੇ ਹੈਗੇ, ਸਾਰੀਆਂ ਗਾਵਾਂ ਦੇ ਮੁੱਲ ਜਾਇਜ਼ ਹੁੰਦੇ ਆ। ਬਾਈ ਕੋਲੇ ਮਾਲ ਆਉਂਦਾ ਬਾਅਦ ਚੋਂ, ਪਹਿਲਾਂ ਵਿਕ ਜਾਂਦਾ ਹੈਗਾ ਬਾਈ ਦਾ।
ਮੁੱਲ। ਰੇਟ ਨਹੀਂ ਆਪਾਂ ਜੀ ਗਲਤ ਕਰਦੇ, ਰੇਟ ਜਮਾ ਜਾਇਜ਼ ਆ।
ਨਹੀਂ ਰੇਟ ਨਹੀਂ ਬਾਈ ਗਲਤ ਕਰਦੇ, ਸਹੀ ਗੱਲ ਆ ਬਾਈ ਦੀ।
ਸਾਥੋਂ ਵੇਚਣ ਵਾਲੇ ਬੰਦੇ ਵੀ ਲੈ ਜਾਂਦੇ, ਅਗਲੇ ਨੇ ਵੇਚਣੀ ਹੁੰਦੀ ਆ, ਦੋ ਰੁਪਏ ਛੱਡ ਕੇ ਦੇ ਦੀ।
ਸਹੀ ਗੱਲ ਆ ਬਾਈ। ਹਾਂ,
ਬਾਕੀ ਹੈਗਾ ਕਿਸੇ ਵੀ ਗੱਲ ਨਹੀਂ ਠੰਡੀ ਤੱਤੀ ਕੋਈ ਐ ਨਹੀਂ ਗੱਲ ਵੀ ਕਿਸੇ ਗੱਲ ਜਿਵੇਂ ਮਰਜ਼ੀ ਹੋਣੀ, ਜਿਵੇਂ ਕੱਚੀ ਆ ਜਿਵੇਂ ਮਰਜ਼ੀ ਜੀ ਬੈਠਾ ਰਹੋ।
ਘਰੇ ਚੋਣ ਨੂੰ ਠੰਡੀ ਪੂਰੀ ਹੈਗੀ। ਹਾਂ, ਬਾਕੀ ਕਾਗਜ਼ ਵਰਗੇ ਕੱਚੀ ਆ ਬਾਈ।
ਬਸ ਕੱਚੀ ਕੱਚੀ ਹੈ ਜਿਹੜੀ ਹਫਤੇ ਦੀ ਕੱਚੀ ਹੈ ਜੀ, ਹੋਰ ਤਾਂ ਕੋਈ ਮਤਲਬ ਹੀ ਨਹੀਂ ਕਿਸੇ ਗੱਲ ਦਾ।
ਅੱਗੇ ਬਾਈ ਸੱਤ ਨੰਬਰ, ਛੇ ਨੰਬਰ।
ਹਾਂਜੀ ਬਾਈ, ਇਹ ਪਹਿਲਾ ਸੂਆ ਸੂੰਦੀ ਹੈ ਬਾਈ,
ਠੀਕ ਆ ਬਾਈ, ਕਿੰਨੇ ਕੁ ਦਿਨ ਬਾਕੀ ਆ ਇਹਦੇ?
ਬਸ ਪੰਜ ਛੇ ਕੁ ਦਿਨ ਲੂਈ ਇਹ ਵੀ, ਪੂਰੀ ਸੀਲ ਠੰਡੀ ਆ, ਥਣ ਦੇਖੋ ਜੀ ਲੱਗਿਆ,
ਠੀਕ ਆ ਬਾਈ। ਹਾਂ, ਥਣ ਬਹੁਤ ਚੰਗਾ ਹਨਾ, ਚਾਰੇ ਪੂਰੀ ਵਿੱਥੀ ਤੇ ਸੀਲ ਠੰਡੀ ਤਾਂ ਪੂਰੀ ਆ।
ਦੇਖੋ ਜੀ ਥਣ ਬੜਾ ਚੰਗਾ ਤੇ ਸੀਲ ਠੰਡੀ ਦੇਖੋ, ਜਿਵੇਂ ਮਰਜ਼ੀ ਜਿਵੇਂ ਪਲੂਣ ਆ, ਜਿਵੇਂ ਮਰਜ਼ੀ ਬੈਠੇ ਰਹੋ ਥੱਲੇ ਲੈ, ਕੋਈ ਮਤਲਬ ਹੀ ਨਹੀਂ ਕਿਸੇ ਵੀ ਗੱਲ ਦਾ ਜੀ, ਕੋਈ ਚੱਕਰ ਨਹੀਂ ਗਾ।
ਹਾਂ, ਕੋਈ ਵਾਸਤੇ ਨਹੀਂ, ਕੁਛ ਨਹੀਂ ਕਹਿੰਦੀ ਕਰਮ ਵਾਲੀ। ਸਹੀ ਗੱਲ ਆ ਬਾਈ। ਹਾਂ, ਖੋਲ ਲਓ ਬਾਈ, ਤੋੜ ਕੇ ਦਿਖਾ ਦਿਓ।
ਚੱਲ ਤਾਂ ਆ ਜਾਓ।
ਬਾਕੀ ਊਂ ਵੀ ਚੰਗੀ ਆ ਹਨਾ, ਫੇਸ ਕੁਆਲਿਟੀ ਬਰੀਕੀ ਚ ਆ ਵੈੜ
ਬਰੀਡ, ਹਾਂ ਬਰੀਡ ਵਾਲੀ ਹੈ ਜੀ ਬੱਚੀ। ਇਹਦਾ ਗੱਲ ਕਰ ਸਮਾਈ ਨਹੀਂ ਉਹਨਾਂ ਦੀ ਨਹੀਂ ਬੈਠ ਅੱਜ ਵੀ ਭੈਣ ਦੀ ਸੱਤਰ ਹਜ਼ਾਰ ਦੀ ਇੰਨੀ ਬਰੀਕੀ ਹੈ
ਹੈਗੀ ਸੀ ਬਾਈ। ਹਾਂ, ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ?
ਬਾਈ। ਸਤਾਰਾਂ ਅਠਾਰਾਂ ਕਿ ਲੀਟਰ ਦੀ ਮੈਨੂੰ ਉਮੀਦ ਹੈ, ਇਹ ਤੋਂ ਮਤਲਬ ਸੋਲਾਂ ਸਤਾਰਾਂ ਅਠਾਰਾਂ ਇੰਨਾ ਮੰਨ ਕੇ ਚੱਲ, ਕੋਈ ਬਰੀਕੀ ਵਾਲੀ ਬੈਠ ਕਿਹੜਾ ਕੋਈ, ਹਾਂ ਜਾਤ ਪਾਤ ਵਾਲੀ ਹੈ ਕੋਈ, ਐਂ ਤਾਂ ਹੈ ਨੀ ਗੀ।
ਬਰੀਕੀ ਵਾਲੀ ਵੈੜ ਆ ਬਾਈ, ਦੇ ਦੂ ਦੁੱਧ। ਹਾਂ, ਜਾਤ ਪਾਤ ਵਾਲੀ ਆ। ਹਾਂ, ਦੁੱਧ। ਹਾਂ, ਜਾਤ ਪਾਤ ਵਾਲੀ ਆ।
ਹਾਂ ਜਾਤ ਪਾਤ ਵਾਲੀ ਹੈ ਕੋਈ, ਐਂ ਤਾਂ ਹੈ ਨੀ ਗੀ।
ਹਾਂ,
ਜੇ ਸੇਵਾ ਵਾਲੇ ਬੰਦੇ ਕੋਲ ਜਾ ਵੜਨ ਨਾਲੇ ਗਾਂ ਨੂੰ ਬਹੁਤ ਵਧਣ ਵਾਲੀ ਚੀਜ਼ ਹੈ ਜੀ।
ਇਹ ਤਾਂ ਗੱਲ ਹੈਗੀ ਆ ਬਾਈ।
ਦੂਜੇ ਸੂਏ ਨੂੰ ਬੰਦਾ ਸਮਾਈ ਵਾਲਾ ਹੋਵੇਗਾ ਤਾਂ ਚੰਗੇ ਰੁਪਈਏ ਨਾਲ ਲਾਊਗੀ, ਪਝੱਤਰ ਹਜ਼ਾਰ ਦੀ ਬੈੜ ਅਗਲੇ ਯਾਰ।
ਠੀਕ ਆ ਬਾਈ। ਕੀ ਮੁੱਲ ਆ ਬਾਈ ਇਹਦਾ ਦੇਣ ਲੈਣਾ?
ਬਈ ਜੀ ਦੇ ਦਾਂਗੇ ਬਵੰਜਾ ਹਜ਼ਾਰ ਦੀ ਬੈੜ
ਬਾਈ ਕਹਿੰਦਾ ਇਹ ਵੀ ਬਵੰਜਾ ਹਜ਼ਾਰ ਦੀ ਦੇ ਦਾਂਗੇ, ਬਾਕੀ ਹਜੇ ਕੱਚੀ ਆ। ਹਿਸਾਬ ਲਾ ਲਓ, ਬਲ ਢਿੱਲਾਂ ਬਹੁਤ ਪਈਆਂ, ਸਾਰੀਆਂ ਕੱਢ ਕੇ ਸੂ ਗਿਆ। ਦੇਖ ਲਓ ਲੇਵਾ ਇਹਨੇ ਕਿੱਥੇ ਕਰਕੇ ਸੂਣਾਗਾ। ਅੱਗੇ ਬਾਈ ਸੱਤ ਨੰਬਰ।
ਬਈ, ਇਹ ਕੱਚੀ ਆ ਦਸ ਬਾਰਾਂ ਦਿਨ ਦੀ।
ਠੀਕ ਆ ਬਾਈ।
ਹਾਂਜੀ, ਤੇ ਇਹਦਾ ਮਤਲਬ ਚੱਲ ਵੀਡੀਓ ਬਣਾਉਣੀ ਕਰਕੇ ਨਾਲ ਪਾਤੀ, ਨਹੀਂ ਤਾਂ ਪਹਿਲਾਂ ਤਾਂ ਇਰਾਦਾ ਸੀਗਾ ਵੀ ਚੱਲ ਤਿਆਰ ਕਰਕੇ ਚੰਗੇ ਰੁਪਈਏ ਬਣਾ ਜੂ ਲਾ ਜੂਗੀ।
ਅੱਡਰ ਇਹਦਾ ਵੀ ਬਹੁਤ ਕਮਾਲ ਦਾ ਹਨਾ। ਹਾਂ ਵੀ ਨਹੀਂ, ਹਜੇ ਕੱਚੀ ਅੜਕਦੀ ਆ। ਠੀਕ ਆ ਬਾਈ।
ਚਲੋ ਚਲ ਜਿਹੜਾ ਬੰਦਾ ਲੈ ਜੂਗਾ ਚੱਲ ਅਗਲੇ ਨੂੰ ਕਮਾਈ ਦੇ ਦੂਗੀ, ਵੀ ਚਾਰ ਦਿਨ ਸਾਂਭ ਲੂ ਬੰਦਾ।
ਥਾਣ ਇਹਦੇ ਵੀ ਪੂਰੀ ਬਿੱਥੀ ਦੇ ਚਾਰੇ ਹਨਾ। ਠੀਕ ਆ ਬਾਈ। ਹਾਂ, ਚਾਰ ਦਿਨ ਜੇ ਕੋਈ ਵੀਰ ਸਾਂਭ ਲੂਗਾ।
ਹਾਂਜੀ ਹਾਂ,
ਹੂੰ, ਖੋਲ ਲਓ ਬਾਈ, ਤੋੜ ਕੇ ਦਿਖਾ ਦੂੰ।
ਆ ਜਾ ਵਾਧੂ ਜੀ ਠੰਡੀ ਸੀ, ਠੰਡੀ ਬੈੜ ਆਪਣੇ ਕੋਲ ਠੰਡੀ ਠੰਡੀਆਂ ਹੁੰਦੀਆਂ, ਗਰਮ ਬੈੜ ਲੈਂਦੇ ਨੇ
ਠੰਡੀ ਸੀਲ ਪੂਰੀ ਆ ਹਨਾ, ਸਾਊ ਸੀਲ ਤਾਂ ਫੁੱਲ ਆ ਗਈ ਬੈੜ। ਹਾਂ, ਬਾਕੀ ਗਰਮ ਬੈੜ ਆਪਣੇ ਕੋਲੇ ਆਉਂਦੀ ਨਹੀਂ, ਬਹੁਤ ਵਾਰੀ ਆਉਂਦੀਆਂ ਰਹਿੰਦੀਆਂ ਆਪਣੇ ਦਾ ਫਿਰ।
ਲੈਂਦੇ ਨਹੀਂ ਫਿਰ, ਆਪਾਂ ਘਰੇ ਵੇਚਣੀ ਹੁੰਦੀ, ਵਿਕਦੀ ਨਹੀਂ ਜੀ ਗਰਮ, ਆਪਾਂ ਕਿਹੜਾ ਮੰਡੀ ਤੇ ਜਾਈਦਾ ਨਹੀਂ ਆਪਾਂ ਤਾਂ।
ਠੀਕ ਆ ਬਾਈ।
ਹਾਂਜੀ, ਬੈੜ ਪੂਰੀਆਂ ਬਰੀਕਾਂ ਵਾਲੀ ਹੈ ਇਹ ਵੀ,
ਹਾਂ ਬਾਈ, ਬਰੀਕੀਆਂ ਵਾਲੀ ਬੈੜ ਆ ਪੂਰੀ,
ਇਹ ਤਾਂ ਮਤਲਬ ਸਮਾਈ ਕਰਨ ਵਾਲੀ ਹੈ। ਹੁਣ ਵੀ ਦਸ ਦਿਨ ਦੱਬ ਕੇ ਸਾਂਭ ਗਈ, ਹੁਣ ਵੀ ਰੰਗ ਬਦਲ ਜਾਣਾ ਨੇ।
ਰੰਗ ਬਦਲ ਜੂ। ਹਾਂ, ਇਹ ਦਸ ਦਿਨ ਸਾਂਭ ਗਈ।
ਹਾਂਜੀ,
ਇਹਦਾ ਮੁੱਲ ਕੀ ਆ ਬਾਈ ਜਾਇਜ਼ ਆ?
ਇਹਦਾ ਮੁੱਲ ਜਮਾਂ ਹੀ ਜਾਇਜ਼ ਆ ਜੀ, ਬਸ ਪੰਤਾਲੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਚੱਕੋ, ਬਾਈ ਨੇ ਜਮਾਂ ਜਾਇਜ਼ ਮੁੱਲ ਕਰਤਾ ਬਾਈ, ਕਹਿੰਦਾ ਪੰਤਾਲੀ ਹਜ਼ਾਰ ਦੀ ਬੱਸੀ ਦੇ ਦਿਆਂਗੇ। ਬਹੁਤ ਜਾਇਜ਼ ਮੁੱਲ ਆ, ਬਾਕੀ ਕੱਚੀ ਆ, ਕੱਚੀ ਦੇ ਹਿਸਾਬ ਨਾਲ ਮੁੱਲ ਹੋ ਗਿਆ।
ਕੋਈ ਵੀ ਤਥਾ ਨਹੀਂ ਬੈੜ ਨੂੰ, ਸੀਲ ਠੰਡੀ ਪੱਖੋਂ, ਖਾਣ ਪੀਣ ਪੱਖੋਂ ਤਾਂ ਗੱਲ ਕਰ ਵੀ ਉਹਨੇ ਸਮਾਈ ਨਹੀਂ ਸੀਗੀ, ਨਹੀਂ ਤਾਂ ਬੈੜ ਬਰੀਕੀਆਂ ਬਹੁਤ ਆ ਬੈੜ ਤੇ।
ਠੀਕ ਆ ਬਾਈ। ਨਹੀਂ, ਬਰੀਕੀਆਂ ਬਹੁਤ ਆ ਬਾਈ, ਸਮਾਈ ਹੋ ਗਈ ਤਾਂ ਦੁੱਧ ਤੇ ਆ ਜਾਊ ਬੈੜ।
ਹਾਂਜੀ ਹਾਂ, ਦੁੱਧ ਦੇਊ ਜੀ, ਦੁੱਧ ਦੇਊਗੀ।
ਹੂੰ, ਬੈੜ ਚੰਗਾ ਦੁੱਧ ਦਊਗੀ ਮੂਹਰੇ।
ਇੱਧਰ ਦੀ ਦਿਖਾ ਦਿਓ ਥਣ ਤੁਹਾਨੂੰ, ਕੱਲੀ ਕੱਚੀ ਕੱਚੀ ਆ, ਕੱਲਾ ਕੱਲਾ ਥਣ ਪਿਆ ਪੂਰਾ ਮੁੱਠੀ ਮੁੱਠੀ ਦਾ।
ਕੱਲਾ ਕੱਲਾ ਥਣ ਆ, ਬਾਕੀ ਠੰਡੀ ਸੀਲ ਪੂਰੀ ਆ, ਕਹਿੰਦੀ ਕੁਛ ਨਹੀਂ।
ਹਾਂਜੀ,
ਅੱਗੇ ਅੱਠ ਨੰਬਰ ਬੈੜ ਜੀ, ਇਹ ਕਿਹੜਾ ਸੂਆ ਸੂੰਦੀ ਹੈ ਜੀ?
ਪਹਿਲਾ ਸੂਆ ਪਲੂਣੀ ਸੁੰਦੀ ਬਾਈ ਇਹ।
ਠੀਕ ਹੈ ਜੀ, ਪਲੂਣ ਹੀ ਸੂੰਦੀ ਹੈ ਜੀ।
ਹਾਂਜੀ, ਪਲੂਣੀ ਸੁੰਦੀ ਹੈ।
ਆਰਡਰ ਦੇਖੋ ਐ ਬਣਾਈ ਬੈਠੀ ਆ ਜਿਵੇਂ ਮਤਲਬ ਕਿ ਦੂਜਾ ਸੂਆ ਸੂੰਦੀ ਆ, ਬਰੀਡ ਵਾਲੀ ਆ।
ਆਰਡਰ ਆਰਡਰ ਬਰੀਡ ਹੈਗਾ ਜੀ, ਬਰੀਡ ਫਿਰ ਕਾਹਨੂੰ ਬਰੀਡ ਕਾਹਨੂੰ ਵਾਲੀ ਜਾਂਦੀ ਹੈ ਜੀ।
ਹਾਂ ਬਾਈ, ਥਣ ਬਹੁਤ ਚੰਗਾ ਲੱਗਿਆ ਹਨਾ, ਚਾਰੇ ਥਣ।
ਦੇਖੋ ਜੀ ਥਣ ਥਣ ਇਹ ਵਾ ਦੇਖੋ, ਉਹਨਾਂ ਇੱਧਰ ਨੂੰ ਆ, ਉਹਨਾਂ ਹੀ ਮੋਹਰ ਨੂੰ ਆ।
ਹਾਂ, ਬਾਕੀ ਉਹਨੇ ਹੀ ਮੂਰ ਨੂੰ ਆ। ਬਾਕੀ ਆਰਡਰ ਦੇਖੋ, ਕੱਪੜੇ ਵਰਗਾ ਆਰਡਰ ਆ।
ਹਾਂ, ਆਰਡਰ ਦੇਖੋ ਤੇ ਜਦੋਂ ਆਪਾਂ ਮੁੱਲ ਦੱਸਾਂਗੇ ਕਮਾਲ ਫੇਰ ਹੋਣੀ ਹੈ ਜੀ, ਰੇਟ ਦੱਸਿਆ ਗਾ।
ਹਾਂ, ਅੱਛਾ ਬਾਈ, ਠੀਕ ਆ ਬਾਈ। ਆਰਡਰ ਬਹੁਤ ਕਮਾਲ ਦਾ, ਬਰੀਕੀ ਚ ਨਾੜਾਂ ਬਹੁਤ ਆ, ਥਣ ਚਾਰ ਵਿਆ ਪੂਰੇ ਵਧੀਆ, ਪੂਰੀ ਵਿੱਥੀ ਤੇ ਥਣ ਆ ਗਏ।
ਹਾਂ ਦੇਖੋ ਜੀ। ਹਾਂਜੀ, ਫੇਸ ਕੁਆਲਿਟੀ ਦੇਖ ਲਓ, ਕਿਸੇ ਪੱਖੋਂ ਵੀ ਨਹੀਂ ਆਇਆ ਬੈੜ।
ਬਾਕੀ ਸਮੀ ਭਲੀ ਪੂਰੀ ਆ, ਪਹਿਲਾਂ ਨੀ ਸੂੰਦੀ ਆ। ਠੀਕ ਆ ਬਾਈ। ਹਾਂ, ਠੰਡੀ ਸੀਲ ਪੂਰੀ ਆ ਬੈੜ ਬਾਈ ਕਹਿੰਦਾ ਜਿਵੇਂ ਪਹਿਲਾਂ ਨਾ।
ਨਾ ਪੁੱਤ ਖੜ ਜਾ, ਪੂਰੀ ਠੰਡੀ ਸੀਲ ਜੀ।
ਆਰਡਰ ਬਹੁਤ ਕਮਾਲ ਦਾ। ਬਾਕੀ ਕਿੰਨੇ ਕੁ ਦਿਨ ਲੈ ਜੂ ਬਾਈ ਹਜੇ ਕੱਢ ਜੂ?
ਦੇਖੋ ਜੀ ਫੇਸ ਫੂਸ ਦੇਖੋ ਜੀ ਬੱਚੀ ਦਾ ਜੀ ਜੱਟ।
ਸਹੀ ਗੱਲ ਆ ਬਾਈ, ਮੂੰਹ ਬਹੁਤ ਚੰਗਾ। ਹਾਂ, ਆਰਡਰ ਬਹੁਤ ਕਮਾਲ ਦਾ, ਉਨੇ ਹੀ ਮੂਹਰ ਨੂੰ ਆ, ਉਨੇ ਹੀ ਪਿੱਛੇ ਨੂੰ ਲੇਵਾ, ਕਿਸੇ ਪੱਖੋਂ ਨਹੀਂ ਮਾਰ ਖਾਂਦੀ ਬੱਚੀ।
ਹਾਂਜੀ,
ਇਹਦਾ ਬਾਈ ਜਾਇਜ਼ ਜਾ ਕੀ ਮੁੱਲ ਰਹੂ?
ਇਹਦਾ ਜਾਇਜ਼ ਜਾਇਜ਼ ਤਰਵੰਜਾ ਹਜ਼ਾਰ ਦੀ ਬੱਚੀ ਦੇ ਦਾਂਗੇ।
ਹੱਥ ਲਾ ਦੂ।
ਹਾਂ, ਬਰੀਡ ਵਾਲੀ ਹੈਗਾ, ਬਰੀਕੀਆਂ ਵਾਲੀਆਂ ਜੀ ਬੱਚੀ ਚ।
ਬਰੀਕੀਆਂ ਵਾਲੀਆਂ ਬਾਈ। ਬਾਕੀ ਆਰਡਰ ਆਏ ਆ ਵੀ ਦੂਜੇ ਤੀਜੇ ਸੂਏ ਵਾਲੀ ਵਾਂਗੂ ਤਾਂ ਹੁਣ ਤਿਆਰ ਆ ਆਰਡਰ ਇਹਦਾ, ਇੰਨੇ ਹੀ ਹੋਰ ਨੂੰ ਕੋਈ ਸੂਣ ਲੱਗਿਆ ਹਜੇ ਕੱਚੀ ਆ ਦਿਨਾਂ ਦੀ।
ਹਾਂ ਹਾਂ, ਇੰਨਾ ਹੀ ਇੱਧਰ ਆ, ਇੰਨਾ ਹੀ ਮੋਹਰ ਨੂੰ ਪਿਆਗਾ ਮੰਨ ਕੇ ਚੱਲ। ਹਲੇ ਬਾਕੀ ਹਲੇ ਕਿਹੜਾ ਸੂਣ ਲੱਗੀ ਹੈਗੀ, ਹਲੇ ਦੋ ਚਾਰ ਦਿਨ ਕੱਢਣੇ ਹੈਗੇ, ਮਤਲਬ ਹੋਰ ਦਾ ਹੋਰ ਹੀ ਬਣ ਜਾਣਾ।
ਠੀਕ ਆ ਬਾਈ। ਬਾਕੀ ਹਜੇ ਪੁੜਾ ਨਹੀਂ ਨਮਾਇਆ ਕੋਈ, ਜਮਾ ਪੁੜੇ ਸਹੀ ਖੜੇ ਆ।
ਹਾਂਜੀ
ਅੱਗੇ ਬਾਈ ਨੌ ਨੰਬਰ।
ਬਾਈ ਜੀ, ਇਹ ਵੀ ਪਹਿਲਾ ਸੂਆ ਸੂੰਦੀ ਹੈ ਬੱਚੀ,
ਠੀਕ ਆ ਬਾਈ, ਕਿੰਨੇ ਕੁ ਦਿਨਾਂ ਦੀ ਕੱਚੀ ਆ ਇਹ?
ਬਸ ਪ- ਪੰਜ ਚਾਰ ਦਿਨ ਲਊ ਜੀ, ਪੰਜ ਛੇ ਕੁ ਦਿਨ ਅੰਦਾਜ਼ਾ ਜਿਹਾ।
ਠੀਕ ਆ ਬਾਈ। ਅੱਡਰ ਇਹਦਾ ਵੀ ਬਹੁਤ ਕਮਾਲ ਦਾ ਹਨਾ।
ਬਾਕੀ ਪੂਰੀ ਸੀਲ ਠੰਡੀ ਹੈ ਜੀ, ਥਣ ਥੁਣ ਦੇਖੋ ਜੀ ਲੱਗਿਆ।
ਹੂੰ, ਪੂਰਾ ਲਾਲੀ ਚ ਥਣ ਹੈਗਾ।
ਹਾਂਜੀ,
ਖੋਲ ਲਓ ਬਾਈ, ਇਹਨੂੰ ਵੀ ਤੋੜ ਕੇ ਦਿਖਾ ਦੋ। ਬਾਲ ਢਿੱਲਾਂ ਬਹੁਤ ਪਈਆਂ ਹਨਾ ਹਜੇ।
ਹਲੇ ਮਤਲਬ ਵੀ ਕੱਚੀ ਹੈ ਬੈੜ, ਪੰਜ ਛੇ ਦਿਨ ਮੰਨ ਕੇ ਚਲੋ ਜੀ।
ਕਿੰਨੇ ਕੁ ਦਿਨ ਕੱਢ ਜੂ ਹਜੇ? ਹੂੰ, ਜਾਤ ਪਾਤ ਪੱਖੋਂ ਨਹੀਂ ਬੱਸੀ ਦੀ ਬੋਦੀ ਬਾਦੀ ਚੈੱਕ ਕਰ ਲਓ, ਬਹੁਤ ਚੰਗੀ ਬੋਦੀ ਹੈਗੀ।
ਹਾਂ, ਪੂਰੀ ਬਰੀਡ ਵਾਲੀ ਬੱਚੀ ਹੈ ਜੀ।
ਬਾਕੀ ਹਜੇ ਦੂਜੇ ਸੂਏ ਨੂੰ ਜਾ ਕੇ ਨੇ ਬਹੁਤ ਚੰਗੀ ਬਣ ਜਾਣਾ।
ਉਦੋਂ ਨੂੰ ਤਾਂ ਬਹੁਤ ਜ਼ਿਆਦਾ ਗਾਹਾਂ ਹੋਈ ਗੱਲ ਆ।
ਹੂੰ, ਬਹੁਤ ਗਾਹਾਂ ਹੋ ਜੀ। ਬਾਕੀ ਸਮੀ ਭਲੀ ਦੇ ਸਮਾਈ ਦੀ ਗੱਲ ਆ।
ਬੰਦੇ ਸੇਵਾ ਵਾਲੇ ਕੋਲ ਜਾਂ ਕੱਦ ਕਾਠ ਵਾਲੀ ਬੱਚੀ ਆ, ਛੋਟੀ ਜੀ ਨਹੀਂ ਕੋਈ, ਕੱਦ ਕਾਠ ਵਾਲੀ ਬੱਚੀ ਆ।
ਹਾਂ ਬਾਈ, ਬਾਕੀ ਇਹ ਸਾਂਭ ਗਈ ਬੱਸੀ, ਦਿਨ ਹਜੇ ਕੱਢ ਜੂ ਬਾਈ ਹਨਾ ਦੋ ਚਾਰ ਦਿਨ।
ਹਾਂ ਪੰਜ ਹਾਂ ਪੰਜ ਛੇ ਕੁ ਦਿਨ ਅੰਦਾਜ਼ਾ ਹੈ, ਬਾਕੀ ਹੁਣ ਦੋ ਦਿਨ ਬਾਈ ਵੱਧ ਘੱਟ ਲੈ ਜਾਂਦਾ ਪਸ਼ੂ, ਪਹਿਲਾਂ ਵੀ ਸੂ ਸਕਦਾ ਮਗਰੋਂ, ਇਹਦਾ ਹੁਣ ਪ੍ਰਮਾਤਮਾ ਨੂੰ ਪਤਾ ਜੀ।
ਇਹ ਤਾਂ ਗੱਲ ਹੈਗੀ ਆ ਬਾਈ। ਹਾਂ, ਇਹ ਤਾਂ ਪ੍ਰਮਾਤਮਾ ਨੂੰ ਪਤਾ। ਹਾਂ,
ਹਾਂ ਅਰੇ ਪੁੱਤ, ਕੱਦ ਕੁੱਦ ਪੂਰਾ ਬੱਚੀ ਦਾ ਨਹੀਂ ਗੱਲ ਕੋਈ
ਕੱਦ ਕੁੱਦ ਪੂਰਾ ਹੀ ਐ ਨਹੀਂ, ਛੋਟੀ ਨਹੀਂ ਕਿਸੇ ਪਾਸੇ। ਇਹਦਾ ਜਾਇਜ਼ ਕੀ ਮੁੱਲ ਰਹੂਗਾ ਜੀ?
ਬਈ, ਇਹ ਜਮਾ ਜਾਇਜ਼ ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਜੀ ਬੱਚੀ ਬਸ।
ਠੀਕ ਆ, ਪਚਵੰਜਾ ਹਜ਼ਾਰ ਦੀ ਦੇ ਦਾਂਗੇ ਬਾਈ ਕਹਿੰਦਾ ਬੈੜ।
ਹਾਂ ਹਾਂ, ਪਚਵੰਜਾ ਹਜ਼ਾਰ ਦੇ ਦਾਂਗੇ, ਪੂਰੀ ਸੀਲ ਠੰਡੀ ਹੈ।
ਸਨ ਹਾਂ, ਠੰਡੀ ਸੀਲ ਤਾਂ ਪੂਰੀ ਆ।
ਆ ਜਾ ਪੁੱਤ,
ਬਾਕੀ ਬਾਈ ਦੇ ਮੁੱਲ ਪਤਾ ਹੀ ਆ ਸਾਰਿਆਂ ਨੂੰ, ਜਾਇਜ਼ ਹੀ ਹੁੰਦੇ ਹੈਗੇ।
ਖਾਣ ਖੂਨ ਬੜਾ ਚੰਗਾ ਲੱਗੀ ਬੱਚੀ ਨੂੰ ਪੂਰੀ। ਬਾਕੀ ਠੰਡੀ ਦੀ ਮੇਨ ਗੱਲ ਦੇਖੋ ਜੀ, ਜਿਵੇਂ ਪਹਿਲਾਂ ਨਾ ਕਪਲੂਣ ਬੱਚੀ ਠੰਡੀ ਠੰਡੀ ਬਹੁਤ ਜ਼ਿਆਦਾ ਬੱਚੀ।
ਹਾਂ ਬਾਈ, ਹਾਂ ਕਹਿੰਦੀ ਕੁਛ ਨਹੀਂ, ਠੰਡੀ
ਬਾਕੀ ਆਹ ਮੰਨ ਲਾ ਕਿ ਬਹੁਤ ਹੋ ਜਾਣਾ ਜੀ ਹਲੇ ਤੱਕ ਮੰਨ ਲਾ।
ਹਜੇ ਤਾਂ ਕੱਚੀ ਪਈ ਆ ਜੀ।
ਹਾਂ, ਪੂਰੀ ਕੱਚੀ ਹੈ।
ਹਾਂ, ਆਰਡਰ ਹੈ ਲੈ ਕਮਾਲ ਦਾ ਆਰਡਰ।
ਹਾਂ, ਇੱਧਰ ਦੀ ਦਿਖਾਓ ਐ ਮਤਲਬ ਉਹਨਾਂ ਹੀ ਮੂਹਰ ਨੂੰ, ਇੱਕ ਤਾਂ ਪਸ਼ੂ ਦੇ ਇੱਕ ਪਾਸੇ ਜੀ ਹੁੰਦਾ ਗਾ, ਦੇਖ ਲਓ ਉਹਨਾਂ ਹੀ ਮੂਹਰ ਨੂੰ ਥਾਣ ਦੇਖੋ, ਪੂਰੀ ਸੀਲ ਠੰਡੀ ਬਰਫਾਂ ਫਿਟਿੰਗ ਵਾਲਾ ਲੇਵਾ।
ਹਾਂ, ਉਹਨੇ ਪਿਛਾਂ ਨੂੰ ਆ, ਉਹਨੇ ਮੂਹਰ ਨੂੰ ਆ, ਫਿੱਟ ਫਿੱਟ ਜਿਹਾ ਲੇਵਾ।
ਹਾਂਜੀ,
ਹਾਂ, ਫਿਟਿੰਗ ਵਾਲਾ ਲੈ। ਅੱਗੇ ਜੀ।
ਇਹ ਦੂਜਾ ਸੂਆ ਸੂੰਦੀ ਬਈ ਇਹ, ਤੇ ਇਹ ਅੱਜ ਹੀ ਆਈ ਹਲੇ ਆਪਣੇ ਕੋਲ ਹੁਣੀ ਆਈ ਹੈ।
ਠੀਕ ਆ ਬਾਈ। ਇਹਨੇ ਕਿੰਨਾ ਕੁ ਦੁੱਧ ਪਾਇਆ ਪਿਛਲੇ ਸੂਏ?
ਪਿਛਲੇ ਸੂਏ ਮਾਲਕ ਨੇ ਦੱਸਿਆ ਜੀ ਇਹਦਾ ਮੰਨ ਕੇ ਅਠਾਰਾਂ ਉੱਨੀ ਲੀਟਰ।
ਅੱਛਾ ਵੀ ਅਠਾਰਾਂ ਉੱਨੀ ਲੀਟਰ ਇਹਨੇ ਬੈੜ ਨੇ ਚਵਾਇਆ ਹੈਗਾ।
ਹਾਂ ਹਾਂ, ਇਹ ਕਿਸੇ ਮੰਨ ਲਾ ਫਾਰਮ ਵਾਲੇ ਬੰਦੇ ਤੋਂ ਲਈ ਹੈ ਕਿਸੇ ਤੋਂ।
ਐਤਕੀ ਐਤਕੀ ਕਿੰਨਾ ਕੁ ਪਾ ਦੂਗਾ ਐਸਟੀਮੇਟ?
ਐਸੀ ਵੀਹ ਤੋਂ ਬਾਹਰ ਚਵਾਉਣ ਦਾ ਹੱਕ ਹੈ ਜੀ ਸੇਵਾ ਵਾਲੇ ਬੰਦੇ ਕੋਲੇ।
ਕੱਦ ਬਹੁਤ ਆ ਹਨਾ, ਬਰੀਕੀ ਚ ਵੀ ਬਹੁਤ ਆ ਬੈੜ।
ਕੱਦ ਕਾਠ ਵਾਲੀ ਜੀ ਬੈੜ ਪੂਰੀ, ਬਾਕੀ ਅੰਦਰ ਅੰਦਰ ਦੀ ਮਿਹਦੇ ਮੁੱਦੇ ਖਾਣ ਪੀਣ ਬਹੁਤ ਚੰਗਾ ਬੈੜ ਦਾ।
ਹੂੰ, ਖਾਣ ਪੀਣ ਚੰਗਾ, ਬਾਕੀ ਕੰਨ ਵੀ ਛੋਟਾ ਲੱਗਿਆ।
ਜਿਉਂ ਆਈ ਆ ਮੇਰੇ ਕੋਲੇ ਹੋ ਗਿਆ ਡੇਢ ਘੰਟਾ, ਇਹਨੂੰ ਆਈ ਗਾਲਾ ਹੀ ਕਰੀ ਜਾਂਦੇ ਆਪਣੇ ਘਰ, ਕੋਈ ਓਪਰਾ ਨਹੀਂ ਕਰਿਆ, ਨਹੀਂ ਕੁਛ ਨਹੀਂ ਕਰਿਆ।
ਠੀਕ ਆ ਬਾਈ, ਜੀ ਲੱਗ ਗਈ ਹੁਣ ਸਾਰੀ।
ਜੀ ਲਾ ਕੇ। ਹਾਂਜੀ ਹਾਂ, ਜਾਣੀ ਮੈਨੂੰ ਤਾਂ ਵੀਹ ਦੀ ਬਾਹਰ ਦੀ ਉਮੀਦ ਹੈ ਇਹ ਤੋਂ, ਬਾਕੀ ਅਗਲਾ ਸਭ ਕੁਝ ਦੇਖ ਕੇ ਲੈ ਜੀ, ਕਹਿੰਦੀ ਮੁੜ ਕੇ ਅਗਲਾ ਕਹਿੰਦਾ ਤੂੰ ਐਂ ਕਿਹਾ ਸੀਗਾ।
ਨਹੀਂ ਪਸ਼ੂ ਕਰ ਜਾਂਦਾ ਕੁਛ ਟਾਈਮ ਖਾਤਰ। ਅੱਡਰ ਇਹਦੇ ਵੀ ਥਣ ਨਿਖੜਵੇਂ ਪੂਰੇ ਗੈਪ ਚ ਚਾਰੋਂ ਥਣ। ਠੀਕ ਆ ਬਾਈ, ਸਹੀ ਗੱਲ ਆ ਬਾਈ, ਅਗਲਾ ਨਿਰਖ ਪਰਖ ਕਰਕੇ ਲੈ ਕੇ ਜਾਵੇ ਆਪਦੀ।
ਪਸ਼ੂ ਦਾ ਹੁਣ ਮੰਨ ਲਾ ਵੀ ਹਾਂ ਪਸ਼ੂ ਪਸ਼ੂ ਦੀ ਪਸ਼ੂ ਤੇ ਹੋ ਜਾਂਦੀ ਕੁਛ ਗੱਲ, ਕੁਛ ਬੰਦੇ ਦੀ ਸੇਵਾ ਤੇ ਹੋ ਜਾਂਦੀ ਗੱਲ ਹਨਾ।
ਠੀਕ ਆ ਬਾਈ,
ਉਹਦਾ ਆਪਦੀ ਸਮਝ ਨਾਲ ਲੈ ਕੇ ਜਾ, ਆਪਾਂ ਤਾਂ ਕਿਸੇ ਗੱਲ ਦੀ ਲੈਂਦੇ ਨਹੀਂ ਕੋਈ ਗੱਲ।
ਸਹੀ ਗੱਲ ਆ ਬਾਈ, ਕਹਿੰਦਾ ਵੀ ਅਗਲਾ ਆਪਦੀ ਨਿਰਖ ਪਰਖ ਕਰਕੇ ਸਾਰਾ ਕੁਝ ਦੇਖ ਕੇ ਲਵੇ।
ਹਾਂਜੀ ਹਾਂਜੀ
ਤੇ ਇਹਦਾ ਬਾਈ ਜਾਇਜ਼ ਜਾਂ ਕੀ ਮੁੱਲ ਰਹੂਗਾ?
ਬਾਈ ਜੀ ਬਿਲਕੁਲ ਜਾਇਜ਼ ਜਮਾਂ ਪਚਵੰਜਾ ਹਜ਼ਾਰ ਦੀ ਬੈਠ ਦੇ ਦਾਂਗੇ।
ਠੀਕ ਆ, ਪਚਵੰਜਾ ਹਜ਼ਾਰ ਦੀ ਬਾਈ ਕਹਿੰਦਾ ਇਹ ਵੀ ਬੈਠ ਦੇ ਦਿਆਂਗੇ।
ਹਾਂ
ਬਾਈ ਦੇ ਰੇਟ ਜਮਾਂ ਜਾਇਜ਼ ਰੇਟ ਆ ਗਏ। ਬਾਕੀ ਕੱਦ ਬੈੱਡ ਕੋਈ ਕਿਸੇ ਪੱਖੋਂ ਕੋਈ ਬੈੜ ਐ ਨਹੀਂ ਵੀ ਕੱਦ ਦੀ ਛੋਟੀ ਆ, ਚੰਗੇ ਕੱਦ ਬੈੱਡਾਂ ਨੇ। ਅੱਗੇ ਬਾਈ ਲਾਸਟ ਬੈੜ।
ਇਹ ਦੂਜਾ ਸੂਆ ਸੂੰਦੀ ਹੈ ਬਾਈ, ਇਹ ਜਾਣੀ ਦਸ ਬਾਰਾਂ ਦਿਨ ਦੀ ਕੱਚੀ ਹੈ, ਇੰਨਾ ਕੁ ਬੰਦਾ ਆਪਦੀ ਸਮਝ ਨਾਲ ਲੈ ਜੇ।
ਠੀਕ ਆ ਬਾਈ,
ਹਾਂ ਵੀ ਦਸ ਬਾਰਾਂ ਦਿਨ ਦੀ ਕੱਚੀ ਹੈ, ਦੁੱਧ ਦਾ ਰਿਕਾਰਡ ਬਹੁਤ ਚੰਗਾ ਇਹਦਾ।
ਅੱਡਰੇ ਵੀ ਬਹੁਤ ਕਮਾਲ ਦਾ ਤਿਆਰ ਕਰਦੀ ਆਉਂਦੀ ਆ ਹਨਾ, ਜਿਵੇਂ ਕੱਚੀ ਆ ਗਈ।
ਹਾਂਜੀ ਹਾਂ ਹਾਂ, ਇਹਦਾ ਹਲੇ ਕੱਚੀ ਹਲੇ ਤਿਆਰ ਕਰਨਾ।
ਬਾਕੀ ਫੇਸ ਕੁਆਲਿਟੀ ਵੀ ਚੰਗੀ ਆ, ਚਾਰੇ ਥਣ।
ਤੇ ਇਹਦਾ ਮਤਲਬ ਪਹਿਲੇ ਸੂਏ ਦਾ ਬਾਈ ਲੀਟਰ ਦੁੱਧ ਕੱਢਿਆ ਬਾਈ।
ਠੀਕ ਆ ਬਾਈ,
ਹਾਂ ਮਾਲਕਾਂ ਨੇ ਜਿਹਤੋਂ ਲਈ ਹੈਗਾ, ਇਹ ਵੀ ਦੁੱਧ ਵਾਲੇ ਬੰਦੇ ਤੋਂ ਲਈ ਹੈ ਕਿਸੇ ਨੂੰ ਜਾਂ ਕਿਸੇ ਨੇ ਬਾਹਰ ਬਾਗੀ ਬੰਦੇ।
ਠੀਕ ਆ। ਪਹਿਲੇ ਸੂਏ ਮਤਲਬ ਕਿ ਦੁੱਧ ਨੇ ਕੱਢਿਆ ਹੈਗਾ ਇਹਨਾਂ ਬਾਈ ਲੀਟਰ ਦੁੱਧ ਕੱਢ।
ਹਾਂ ਹਾਂ ਬਾਈ ਲੀਟਰ ਦੁੱਧ ਇਹਦਾ ਕੱਢਿਆ ਵਾ, ਐਤਕੀ ਦੀ ਮੰਨ ਕੇ ਚੱਲ ਪੱਚੀ ਛੱਬੀ ਲੀਟਰ ਦੀ ਉਮੀਦ ਹੈ ਤੋਂ।
ਬਾਕੀ ਲਿੱਸੀ ਲੁੱਸੀ ਕਿਸੇ ਪਾਸਿਓਂ ਨਹੀਂ ਨਾ, ਕੱਦ ਵੱਡੇ ਦਾ ਵੀ ਬਹੁਤ ਆ, ਜਾਨ ਜਿੰਦ ਪੂਰੀ ਆ ਵਸੀ ਚ।
ਨਾ ਨਾ ਜਾਨ ਪਾਣ ਵਾਲੇ ਜੀ, ਡਬਲ ਵਾਲੀ ਬੈੜ। ਇਹ ਤਾਂ ਖੁੱਲੀ ਸੀਗੀ ਜਾਂ ਆਪਾਂ ਹੀ ਬੰਨੀ ਹੈਗੀ, ਫਾਰਮ 'ਚ ਖੁੱਲੀ ਸੀ ਕਿਸੇ ਬੰਦੇ ਕੋਲ।
ਠੀਕ ਆ ਬਾਈ, ਬਾਕੀ ਐ ਜਿਹੜੇ ਪਸ਼ੂ ਜਾਨ ਜਿੰਦ ਉਹੀ ਦੁੱਧ ਕੱਢੂਗਾ ਤਿਆਰ ਹੋਇਆ ਵਾ।
ਹਾਂਜੀ ਹਾਂਜੀ
ਬਾਕੀ ਨੇ ਦੁੱਧ ਐਤਕੀ ਕਿੰਨਾ ਕੁ ਪਾਣਾ ਬਾਈ ਐਸਟੀਮੇਟ?
ਪੱਚੀ ਪੱਚੀ ਛੱਬੀ ਲੀਟਰ ਦੀ ਮੈਨੂੰ ਤਾਂ ਉਮੀਦ ਹੈ ਜੀ, ਅਗਲਾ ਆਪਦੀ ਸਮਝ ਨਾਲ ਲੈ ਕੇ ਜਾਵੇ ਹਨਾ। ਬੈੜ ਬੈੜ ਵੱਡੀ ਆ ਬੈੜ, ਜਾਤ ਪਾਤ ਆ, ਕੋਈ ਐ ਨਹੀਂ ਗੱਲ।
ਠੀਕ ਆ ਬਾਈ, ਹਾਂ ਹਾਂ ਜਾਤ ਪਾਤ ਆ। ਬਾਕੀ
ਹਾਂਜੀ ਆਹ ਕਾ ਥੋੜਾ ਇਹਦਾ ਮੰਨਦੀ ਆ ਇਹ ਧਲਿਆਰੇ ਦਾ ਜੀ, ਖੁੱਲੀ ਸੀਗੀ ਬੈੜ।
ਧਲਿਆਰੇ ਦਾ ਮੰਨਦੀ ਆ ਬਾਈ, ਕਹਿੰਦਾ ਖੁੱਲੀ ਛੱਡੀ ਵੀ ਸੀ। ਠੀਕ ਆ ਬਾਈ,
ਆਏ ਪੁੱਤ ਆਈ ਹੋਰ ਪਾਸੇ ਨੂੰ ਜਾਈ ਜਾਂਦੀ ਹੈ।
ਧਲਿਆਰੇ ਦੀ ਅਲਕਾ ਮੰਨਦੇ, ਕੋਈ ਗੱਲ ਨਹੀਂ ਬਾਈ, ਮੋੜ ਲਓ, ਕੋਈ ਗੱਲ ਨਹੀਂ।
ਆਏ ਪੁੱਤ ਇੱਥੇ ਕੋਈ ਬੰਨ ਕੇ ਦਿਖਾ ਦਿਓ ਜੀ, ਕੋਈ ਬੰਨ ਦੇਣੇ ਕੋਈ ਇਹਦਾ ਇਹਦਾ ਮੰਨਦੀ ਇਹ ਧਲਿਆਰੇ ਦਾ।
ਠੀਕ ਹੈ ਬਾਈ, ਇਹਦਾ ਮੁੱਲ ਬਾਈ ਜਾਇਜ਼ ਜਾਂ ਦੇਣ ਲੈਣ ਕੀ ਰਹੂਗਾ?
ਬਾਈ ਜੀ ਇਹ ਮੁੱਲ ਆਪਾਂ ਜਾਇਜ਼ ਹੀ ਕਰਦੇ ਹਾਂ ਤੇ ਕਿਉਂ ਘਬਰਾਉਣੇ ਤੁਸੀਂ?
ਕੋਈ ਗੱਲ ਨਹੀਂ ਬਾਈ।
ਹਾਂ ਮੁੱਲ ਇਹ ਵੀ ਕੋਈ ਇਹਦਾ ਪਝੱਤਰ ਨਹੀਂ, ਕੋਈ ਅੱਸੀ ਨਹੀਂ, ਪੈਂਹਠ ਹਜ਼ਾਰ ਰੁਪਏ ਚ ਜਾਣੀ ਸੌ ਦਾ ਨੋਟ ਛੋੜ ਕਰੂੰ ਇਕੱਲੀ ਮੈਂ।
ਠੀਕ ਆ ਬਾਈ,
ਤੇ ਬੰਦਾ ਜੇ ਅਗਲੇ ਨੂੰ ਇਹ ਵੀ ਜ਼ਿਆਦਾ ਲੱਗੂਗਾ ਫਿਰ ਉਹਦਾ ਤਾਂ ਸਾਨੂੰ ਹੱਲ ਨਹੀਂ ਜੀ ਆਪਣੇ ਕੋਲ ਕੋਈ।
ਨਹੀਂ ਸਹੀ ਗੱਲ ਆ ਬਾਈ ਦੀ, ਬਾਈ ਕਹਿੰਦਾ ਉਹਦਾ ਕੋਈ ਹੱਲ ਨਹੀਂਗਾ।
ਹਾਂ
ਬਾਕੀ ਜੇ ਚੋਂ ਵੀ ਕਿਸੇ ਬੰਦੇ ਨੂੰ ਚੰਗਾ ਵੱਧ ਲੱਗੂਗਾ।
ਹਾਂ ਹਾਂ ਪੂਰੀ ਪੂਰੀ ਸੀਲ ਠੰਡੀ ਹੈ, ਇਹ ਗੱਲ ਨਹੀਂ ਕੋਈ ਬੰਦਾ ਕਿਸੇ ਗੱਲੋਂ ਵੀ ਘਬਰਾਵੇ ਗੱਲ ਤੋਂ।
ਬਾਕੀ ਰੇਟ ਸਾਰੀਆਂ ਦੀ ਜਾਇਜ਼ ਆ।
ਲੈ ਜਿਵੇਂ ਮਰਜ਼ੀ, ਹਲੇ ਕੱਚੀ ਹੈ, ਨਾਲੇ ਹੁਣੇ ਬੈਠਾ ਰਿਹਾ ਥੱਲੇ, ਕੋਈ ਦਿੱਕਤ ਨਹੀਂ।
ਕੱਚੀ ਆ ਬਾਈ, ਕੁਛ ਨਹੀਂ ਕਹਿੰਦੀ ਕਰਮ ਵਾਲੀ, ਹਾਂ ਠੰਡੀ ਸੀਲ ਫੁੱਲ ਆ,
ਹਾਂ ਪੂਰੀ ਠੰਡੀ ਸੀ ਦਾ, ਪੂਰੀ ਡਬਲ ਐ, ਛੋਟੀ ਨਾ ਮੰਨੇ ਬੰਦਾ।
ਨਹੀਂ ਛੋਟੀ ਨਹੀਂ ਹੈਗੀ ਬਾਈ, ਕੱਦ ਬੈੱਡ ਬਹੁਤ ਆ, ਪਿਓਰ ਦੂਜਾ ਸੂਆ ਸੂੰਦੀ ਆ।
ਪਿਓਰ ਦੂਜਾ ਸੂਆ ਸੂੰਦੀ ਹੈ।
ਬਾਕੀ ਬਾਈ ਕਹਿੰਦਾ ਇਹਦਾ ਮੁੱਲ ਬਾਈ ਨੇ ਦੱਸ ਹੀ ਦਿੱਤਾ ਜਾਇਜ਼ ਮੁੱਲ ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇਵਾਂਗੇ।
ਹਾਂ ਕਿਸੇ ਗੱਲ ਦੀ ਨਹੀਂ। ਪੈਂਹਠ ਹਜ਼ਾਰ ਦੀ ਦੇਵਾਂਗੇ ਜੀ ਬਸ।
ਬਾਕੀ
ਬੈੜ ਅੱਜ ਵੀ ਪਝੱਤਰ ਹਜ਼ਾਰ ਦੇ ਜਿਹਦੇ ਤਿਆਰ ਹੋ ਗਈ ਪੰਜ ਸੱਤ ਦਿਨਾਂ ਚ ਹੁਣ ਵੀ।
ਹੈਗੀ ਆ ਬਾਈ। ਹਾਂ
ਹਾਂ।
ਬਾਕੀ ਆਪਾਂ ਵੀਰ ਦੇ ਨਗ ਤੁਹਾਨੂੰ ਗਿਆਰਾਂ ਦੇ ਗਿਆਰਾਂ ਹੀ ਦਿਖਾਤੇ। ਗਿਆਰਾਂ ਨਗਾਂ ਚੋਂ ਕੋਈ ਵੀ ਨਗ ਕਿਸੇ ਵੀ ਵੀਰ ਦੇ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਨਗਾਂ ਨੂੰ ਖਰੀਦ ਸਕਦਾ। ਵੀਡੀਓ ਨੂੰ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।